ਮੇਰਾ ਨਾਮ ਪਵਨਪ੍ਰੀਤ ਸਿੰਘ ਜੀ। ਪਿੰਡ
ਬਾਬੂ ਜੀ, ਇਹ ਜਿਹੜਾ ਤੁਹਾਡਾ ਟਰੈਕਟਰ ਚੋਰੀ ਹੋਇਆ ਸੀ, ਕਦੋਂ ਹੋਇਆ ਸੀ, ਕੀ ਸੀ ਮਾਮਲਾ ਹੈ?
ਇਹ ਨੌਂ ਤਰੀਕ ਨੂੰ ਰਾਤ ਨੂੰ ਚੋਰੀ ਹੋਇਆ ਜੀ ਸਾਡੇ ਕੋਲ। ਮਤਲਬ ਇੱਥੇ ਮੈਂ ਨੌਂ ਕੁ ਵਜੇ ਖੜਾ ਕਰਕੇ ਗਿਆ ਸੀ ਟਰੈਕਟਰ ਇੱਥੇ, ਤੇ ਰਾਤ ਨੂੰ ਮਤਲਬ ਟਰੈਕਟਰ ਮੇਰਾ ਚੋਰੀ ਹੋ ਗਿਆ। ਤੇ ਰਾਤ ਨੂੰ ਜਦੋਂ ਆਇਆ ਵੇਖਿਆ ਇੱਥੇ ਆਣ ਕੇ ਵਾਪਸ ਆਇਆ ਜਾਣਾ, ਮੈਂ ਕ੍ਰੈਸ਼ਰ ਦਾ ਕੰਮ ਕਰਦਾ, ਜਦੋਂ ਮੈਂ ਲੈ ਕੇ ਚੱਲਾ ਇੱਥੋਂ ਲੈ ਕੇ ਤੇ ਵੇਖਿਆ ਟਰੈਕਟਰ ਹੈ ਨਹੀਂ। ਫਿਰ ਮੈਂ ਇੱਕ ਸੌ ਬਾਰਾਂ ਨੰਬਰ ਤੇ ਕੰਪਲੇਂਟ ਦਿੱਤੀ।
ਟਰਾਲੀ ਵੀ ਨਾਲ ਸੀਗੀ?
ਟਰਾਲੀ ਵੀ ਨਾਲ।
ਖਾਲੀ ਸੀ ਲੱਦਿਆ ਸੀ?
ਹਾਂਜੀ, ਖਾਲੀ ਖਾਲੀ।
ਅੱਛਾ, ਫਿਰ?
ਹਾਂਜੀ, ਤੇ ਫਿਰ ਮੈਂ ਬਾਹਰ ਇੱਕ ਸੌ ਬਾਰਾਂ ਨੰਬਰ ਤੇ ਕੰਪਲੇਂਟ ਪਾਈ। ਫਿਰ ਮੈਂ hajipur ਥਾਣੇ ਮੇਰਾ ਐਸਓਚਓ ਮੈਡਮ ਮੇਰਾ ਬਹੁਤ ਸਾਥ ਦਿੱਤਾ ਤੇ ਮੇਰਾ tractor trali ਲੱਭਣ ਚ ਮਦਦ ਮਦਦ ਕੀਤੀ।
ਛੇਤੀ ਪਕੜ ਲਏ।
ਹਾਂਜੀ।
ਤੇ ਉਦੋਂ ਬੰਦੇ ਵੀ ਫੜ ਕੇ ਲਿਆਂਦੇ ਫਿਰ?
ਹਾਂਜੀ, ਬੰਦੇ ਵੀ ਫੜੇ ਗਏ, ਚਾਰ ਬੰਦੇ ਫੜੇ ਗਏ ਜੀ।
ਠੀਕ।
ਹਾਂਜੀ।
ਸੀਸੀਟੀਵੀ ਇੱਥੋਂ ਕਢਾਈ ਸੀ ਪੰਪ ਤੋਂ?
ਹਾਂਜੀ ਹਾਂਜੀ, petrol Pump ਤੋਂ ਸੀਸੀਟੀਵੀ ਕਢਾਈ ਸੀ। ਬਾਕੀ ਸੀਸੀਟੀਵੀ ਚ ਭਾਜੀ ਤਿੰਨ ਜਣੇ ਸੀਗੇ।
ਕਿੰਨੇ ਜਣੇ ਦਿਖਾਈ ਦੇ ਰਹੇ ਸੀ ਸੀਸੀਟੀਵੀ?
ਹਾਂਜੀ, ਤਿੰਨ ਜਣੇ ਸੀ।
ਤੇ ਆ ਜਿਹੜਾ hajipur police ਵੱਲੋਂ ਕਿਸ ਤਰ੍ਹਾਂ ਸਹਿਯੋਗ ਮਿਲਿਆ ਤੁਹਾਨੂੰ?
ਉਹਨਾਂ ਦਾ ਸਰ ਸਾਡਾ ਬਹੁਤ ਸਹਿਯੋਗ ਦਿੱਤਾ, ਉਹਨਾਂ ਦਾ ਮਤਲਬ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੀ। ਉਹਨਾਂ ਕਰਕੇ ਸਾਡਾ ਟਰੈਕਟਰ ਲੱਭ ਗਿਆ ਜੀ। ਮੈਡਮ ਦਾ ਮੈਂ ਧੰਨਵਾਦ ਕਰਦਾ, ਐਸਐਚਓ ਮੈਡਮ ਸਾਹਿਬ ਜਿਹੜੇ, ਉਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ ਜੀ। ਹਾਂਜੀ।
ਮਿਤੀ ਚੌਦਾਂ ਦੋ ਦੋ ਹਜ਼ਾਰ ਪੱਚੀ ਨੂੰ ਪਵਨਪ੍ਰੀਤ ਸਿੰਘ ਸਨ of Lakhwinder Singh ਅਹ ਵਾਸੀ ਬੈਬੋਵਾਲ ਛੰਨੀਆਂ ਥਾਣਾ ਹਾਜ਼ਰ ਆਇਆ, ਜਿਹਨੇ ਦੱਸਿਆ ਕਿ ਮਿਤੀ ਨੌਂ ਦਸ ਦੀ ਦਰਮਿਆਨੀ ਰਾਤ ਨੂੰ ਉਹ ਰਣਸੋਤੇ petrol Pump ਤੇ ਅਹ, ਟਰੈਕਟਰ ਟਰੋਲੀ ਖੜਾ ਕਰਕੇ ਘਰ ਨੂੰ ਖਾਣਾ ਖਾਣ ਗਿਆ ਸੀਗਾ। ਜਦੋਂ ਉਹ ਵਾਪਸ ਆਇਆ ਤੇ ਟਰੈਕਟਰ ਟਰੋਲੀ ਕੋਈ ਚੋਰੀ ਕਰਕੇ ਲੈ ਗਿਆ ਸੀ, ਜਿਸ ਸੰਬੰਧੀ ਅਸੀਂ ਤਿੰਨ ਸੌ ਤਿੰਨ ਜਿਮਨ ਦੋ ਬੀਐਨਐਸ ਤਹਿਤ ਐਫ ਆਈ ਆਰ ਦਰਜ ਕੀਤੀ ਅਤੇ ਮਿਤੀ ਪੰਦਰਾਂ ਦੋ ਦੋ ਹਜ਼ਾਰ ਪੱਚੀ ਨੂੰ ਜਗਰਾਉਂ ਤੋਂ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਅਤੇ ਉਹਨਾਂ ਪਾਸੋਂ ਟਰੈਕਟਰ ਟਰੋਲੀ ਰਿਕਵਰ ਕੀਤਾ ਅਤੇ ਇਸ ਦੇ ਨਾਲ ਨਾਲ ਜਿਸ ਗੱਡੀ ਤੇ ਉਹ ਵਾਰਦਾਤ ਕੀਤੀ ਗਈ, ਲੈਂਸਰ ਗੱਡੀ ਲੈ ਕੇ ਆਏ ਸੀ, ਉਹਨੂੰ ਵੀ ਰਿਕਵਰ ਕੀਤਾ ਗਿਆ।
ਮੈਮ, ਕਿੰਨੇ ਦੋਸ਼ੀ ਹੈ ਔਰ ਕੀ ਨਾਮ ਹੈ ਇਹਨਾਂ ਦੇ?
ਇਹਦੇ ਵਿੱਚ ਫਿਲਹਾਲ ਅਸੀਂ ਤਿੰਨ ਦੋਸ਼ੀਆਂ ਦੀ ਅਰੈਸਟ ਪਾਈ ਹੈ। ਇੱਕ ਅਲੀ ਸਨ of Ajab Singh ਵਾਸੀ ਥਾਣਾ city city Jagraon, Latif son of Gopi ਵਾਸੀ ਅਗਰਵਾਲ ਅਹ ਥਾਣਾ ਅਹ ਸਦਰ ਜਗਰਾਉਂ, ਲਾਡੀ ਸਨ of Ashok Kumar ਵਾਸੀ ਮੁੱਲਾਪੁਰ ਦਾਖਾ। ਇਹਨਾਂ ਤਿੰਨਾਂ ਨੂੰ ਅਸੀਂ ਅਰੈਸਟ ਕੀਤਾ। ਇਸ ਤੋਂ ਇਲਾਵਾ ਅਸੀਂ ਹੋਰ ਵੀ ਦੋਸ਼ੀਆਂ ਨੂੰ ਨੋਮੀਨੇਟ ਕੀਤਾ ਹੋਇਆ, ਜਿਹਨਾਂ ਨੂੰ ਅਸੀਂ ਡਿਊਰਿੰਗ ਤਫਤੀਸ਼ ਅਸੀਂ ਅਰੈਸਟ ਕਰ ਲਵਾਂਗੇ ਜਲਦੀ।
ਮੈਮ, ਕੀ ਇਹਨਾਂ ਦੋਸ਼ੀਆਂ ਵਿੱਚੋਂ ਕਿਸੇ ਦੇ ਪਹਿਲਾਂ ਵੀ ਮਾਮਲੇ ਦਰਜ ਹੈਗੇ?
ਹਾਂਜੀ, ਅਲੀ ਸਨ of Ajub Singh ਦੇ ਖਿਲਾਫ ਪਹਿਲਾਂ ਵੀ ਦੋ ਪਰਚੇ ਦਰਜ ਹਨ ਚੋਰੀ ਦੇ।
ਮੂੰਹ ਬੰਨੇ ਦੋਵਾਂ ਨੇ ਯਾਰ।
ਮੂੰਹ ਬੰਨੇ ਨੇ ਇੱਕ ਉਹ ਜਾ ਮੂੰਹ ਬੰਨੇ ਨਾ ਉਹ ਵੀ ਹੁਣ ਦੱਸਾ ਭਾਈ ਸਾਫ ਸਹੀ ਹੈ ਨਾ।
ਦੋਵਾਂ ਨੇ ਬੰਨੇ ਆ। ਹਾਂ, ਦੋਵਾਂ ਨੇ ਮੂੰਹ ਬੰਨੇ ਆ।
ਮੂੰਹ ਬੰਨੇ ਦੋਨੋਂ ਹੀ। ਇਹ ਗੱਡੀ ਨਿਕਲੀ ਹੈ ਪਿੱਛੇ ਦੇ ਕੋਈ ਹੋਰ ਨਾ। ਇਹ
ਬਸ ਥੋੜ੍ਹਾ ਫਿਰ ਇਹਨਾਂ ਨੇ ਅੱਗੇ ਜਾ ਕੇ ਨਾ ਬੰਦਾ ਚੇਂਜ ਕਰਤਾ।
ਚੇਂਜ ਕੀਤੀ ਹੈ ਬੰਦੇ ਹੈ ਨਾ।
ਹੂੰ।
ਗੱਡੀਏ ਦੇ ਬੰਦੇ ਲੇਕਿਨ ਅੱਛਾ ਇਹ ਹੁਣ ਦੇਖਣਾ ਨਾ ਟਰੈਕਟਰ ਤੇ ਨਾ ਇੱਕ ਬੰਦਾ ਉਹ ਬੰਨੇ 'ਚ ਹੀ ਆਉਣਾ।
ਆ ਗਿਆ।